ਸੋ ਦੱਸਣਾ ਕੀ ਚਾਹੁੰਦੇ ਹਾਂ ਅਸੀਂ ਕਿ ਇਦਾਂ ਜਿਹੜੀਆਂ ਚੀਜ਼ਾਂ ਆ ਨਾ, ਕਿ ਲੈ ਵੀ ਆਹ ਇਦਾਂ, ਇਹ ਫਕੀਰਾਂ ਦਾ ਕੰਮ ਸਾਨੂੰ ਭਰਮਾਂ 'ਚ ਪਾਉਣ ਦਾ ਨਹੀਂ ਹੁੰਦਾ, ਬਲਕਿ ਫਕੀਰਾਂ ਦਾ ਕੰਮ ਸਾਨੂੰ ਭਰਮਾਂ 'ਚੋਂ ਕੱਢ ਕੇ ਉਹ ਤਾਕਤ ਨਾਲ ਜੋੜਨ ਦਾ ਹੁੰਦਾ ਆ, ਜਿਹੜੀ ਤਾਕਤ ਸਾਨੂੰ ਸਾਰਿਆਂ ਨੂੰ ਔਰ ਸੰਸਾਰ ਨੂੰ ਚਲਾ ਰਹੀ ਹੈ। ਉਹ ਤੋਂ ਬੜਾ ਤਾਂ ਹੈ ਹੀ ਕੋਈ ਨਹੀਂ। ਇਸ ਲਈ ਬੁੱਲੇ ਸ਼ਾਹ ਕਹਿੰਦੇ ਐ, ਉਹ ਬੁੱਲਿਆ ਗੱਲ ਸੁਣ ਫਕਰਾਂ ਦੀ, ਕਿਉਂ ਦਰ ਦਰ ਠੋਕਰ ਖਾਏ, ਉਹ ਹੋ ਜਾ ਤੂੰ ਉਸ ਰੱਬ ਦਾ ਜੋ ਸਭ ਦੇ ਦੁੱਖ ਮਿਟਾਏ। ਕਹਿੰਦੇ ਉਹ ਰੱਬ ਦਾ ਹੋ, ਉਹ ਰੱਬ ਨਾਲ ਜੁੜ, ਉਹ ਪਰਮਾਤਮਾ ਦੇ ਨਾਲ ਜੁੜ। ਇਹ ਦਰ ਦਰ ਦੀਆਂ ਠੋਕਰਾਂ ਛੱਡ, ਇਹ ਦਰ ਦਰ ਨੂੰ ਖੁਸ਼ ਕਰਨਾ ਛੱਡ। ਕਦੀ ਕਿਸੇ ਪੇੜ ਦੇ ਮਗਰ ਲੱਗਾ ਆ, ਕਦੀ ਕਿਸੇ ਚੀਜ਼ ਮਗਰ ਲੱਗਾ ਆ, ਉਹ ਦਾਤੇ ਮਗਰ ਲੱਗ। ਸਮਝਦੇ ਹੋ ਕਿ ਨਹੀਂ? ਹੋ ਜਾਂਦਾ ਕਿ ਨਹੀਂ? ਕੋਈ ਕੁਛ ਕਰਦਾ ਹੈ, ਕੋਈ ਕੁਛ ਕਰਦਾ ਹੈ ਕਾਮਯਾਬੀ ਵਾਸਤੇ, ਕੋਈ ਕਿਤੇ ਪੇੜਾ ਲੈ ਕੇ ਤੁਰਿਆ, ਕੋਈ ਕਿਤੇ ਕੁਛ ਕਰਕੇ ਤੁਰਿਆ ਹੈ। ਇਸ ਲਈ ਉਹ ਕਹਿੰਦੇ ਇਹ ਦਰ ਦਰ ਦਾ ਭਟਕਣਾ ਛੱਡ ਔਰ ਸਿੱਧਾ ਉਹ ਸ਼ਕਤੀ ਦੇ ਸਰੋਤ ਨਾਲ ਜੁੜ ਜਿਹੜਾ ਜ਼ਿੰਦਗੀ ਦੇਣ ਵਾਲਾ ਹੈ, ਜੀਵਨ ਦੇਣ ਵਾਲਾ ਹੈ। ਹੋ ਜਾ ਤੂੰ ਉਸ ਰੱਬ ਦਾ। ਇਹ ਸਾਈਂ ਬੁੱਲੇ ਸ਼ਾਹ ਵਰਗੇ ਫਕੀਰ ਕਹਿੰਦੇ ਰੱਬ ਦਾ ਹੋ, ਆਪਣੇ ਰੱਬ ਤੇ ਯਕੀਨ ਰੱਖ, ਉਹ ਭਗਵਾਨ, ਵਾਹਿਗੁਰੂ, ਅੱਲਾ, ਉਹ ਈਸ਼ਵਰ, ਉਹ ਮਾਲਿਕ, ਉਸ ਤੇ ਵਿਸ਼ਵਾਸ ਰੱਖ, ਉਹਨੇ ਹੀ ਤੇਰੇ ਜੀਵਨ ਦੇ ਦੁੱਖਾਂ ਨੂੰ ਮਿਟਾਣਾ ਹੈ, ਜੋ ਸਭ ਦੇ ਦੁੱਖ। ਹੁਣ ਬੰਦਾ ਕਹੇ ਜੀ ਜੇ ਰੱਬ ਸਭ ਦੇ ਦੁੱਖ ਮਿਟਾਉਂਦਾ ਹੈ ਤਾਂ ਫਿਰ ਦੁਨੀਆ ਇੰਨੀ ਦੁਖੀ ਕਿਉਂ ਹੈ? ਤਾਂ ਯਾਦ ਰੱਖੋ, ਰੱਬ ਸਭ ਦੇ ਦੁੱਖ ਮਿਟਾਉਂਦਾ ਹੈ, ਪਰ ਉਹਨਾਂ ਦੇ ਮਿਟਾਉਂਦਾ ਜਿਹੜੇ ਵਿਸ਼ਵਾਸ ਨਾਲ ਉਹਦੇ ਨਾਲ ਜੁੜ ਜਾਂਦੇ ਆ। ਤਾਂ ਜਿਹੜਾ ਰੱਬ ਨੂੰ ਮੰਨੇ ਹੀ ਨਾ, ਰੱਬ ਤੇ ਯਕੀਨ ਹੀ ਨਾ ਕਰੇ, ਤਾਂ ਫਿਰ ਉਹ ਤੱਕ ਰਹਿਮਤ ਵੀ ਕਦੀ ਪਹੁੰਚੇਗੀ? ਫਿਰ ਜਵਾਬ ਦੇ ਦਿਓ। ਹੁਣ ਬੰਦਾ ਕਹੇ ਜੀ ਜੀ ਇਹ ਕੂਏ 'ਚ ਪਾਣੀ ਹੈ ਜਾਂ ਕੂਆ ਹੈ ਤਾਂ ਲੋਕੀ ਪਿਆਸੇ ਕਿਉਂ ਹੈ? ਉਹ ਭਾਈ ਕੂਏ 'ਚ ਪਾਣੀ ਹੈ, ਪਰ ਪਿਆਸ ਉਹਨਾਂ ਦੀ ਬੁਝਣੀ ਜਿਹੜੇ ਕੂਏ ਤੱਕ ਆਣਗੇ, ਨੀਵੇਂ ਹੋ ਕੇ ਬੁੱਕ ਭਰ ਕੇ ਪੀ ਲੈਣਗੇ। ਹੁਣ ਇਹ ਨਹੀਂ ਕਿ ਕੂਏ 'ਚ ਪਾਣੀ ਹੈ ਤਾਂ ਬੰਦਾ ਘਰ ਹੀ ਬੈਠਾ ਹੋਵੇ, ਆਵੇ ਹੀ ਨਾ, ਤਾਂ ਕੂਏ ਦੇ ਪਾਣੀ ਨਾਲ ਘਰ ਤੱਕ ਥੋੜੀ ਪਹੁੰਚਣਾ ਹੈ। ਕਿਉਂਕਿ ਪਾਣੀ ਲੈਣ ਵਾਸਤੇ ਸਾਨੂੰ ਕਰਮ ਵੀ ਕਰਨੇ ਪੈਂਦੇ ਹੈ। ਸਾਨੂੰ ਜਿੱਦਾਂ ਤਾਂ ਹੀ ਗੁਰਬਾਣੀ ਵੀ ਕਹਿੰਦੀ, ਕਰਨੀ ਆਪੋ ਆਪਣੀ ਕਹਿ ਨੇੜੇ ਕਹਿ। ਉਹ ਕਹਿੰਦੇ ਤੁਹਾਡੀ ਕਰਨੀ, ਉਹਦੀ ਰਹਿਮਤ ਤਾਂ ਹਰ ਜਗ੍ਹਾ ਮੌਜੂਦ ਹੈ, ਪਰ ਤੁਹਾਡੀ ਕਰਨੀ ਤੁਹਾਨੂੰ ਉਹਦੀ ਰਹਿਮਤ ਦੇ ਨੇੜੇ ਵੀ ਲਿਜਾ ਸਕਦੀ ਹੈ, ਤਾਂ ਤੁਹਾਡੀ ਕਰਨੀ ਉਹਦੀ ਰਹਿਮਤ ਤੋਂ। ਹੁਣ ਇਹ ਰੱਬ ਦੀ ਰਹਿਮਤ ਦਾ ਕੋਈ ਦੋਸ਼ ਨਹੀਂ ਹੈ। ਹੁਣ ਜ਼ਰਾ ਗੌਰ ਕਰਨਾ। ਹੁਣ ਅਜੀਬਾ ਨੇ ਦੱਸਿਆ ਮੇਰੀ ਥਾਇਰਾਇਡ ਦੀ ਪ੍ਰੋਬਲਮ ਸੀ, ਮੈਂ ਮਈ ਚ ਆਈ, ਠੀਕ ਹੋ ਗਈ। ਤਾਂ ਜੇ ਹੁਣ ਘਰੇ ਹੀ ਬੈਠੇ ਰਹਿੰਦੇ, ਉੱਥੇ ਬਹਿ ਕੇ ਕਹਿੰਦੇ ਕਿ ਆਹ ਵੀ ਡਾਕਟਰ ਨੂੰ ਦਿਖਾ ਲਿਆ, ਉਹ ਵੀ ਡਾਕਟਰ ਨੂੰ ਦਿਖਾ ਲਿਆ, ਰੱਬਾ ਮੇਰਾ ਦੁੱਖ ਦੂਰ ਨਹੀਂ ਕਰਦਾ, ਤਾਂ ਰੱਬ ਨੇ ਕਹਿਣਾ ਸੀ ਮੈਂ ਤਾਂ ਬੈਠਾ ਰਹਿਮਤ ਲੈ ਕੇ ਸਰਬ ਸਾਂਝਾ ਦਰਬਾਰ ਪਿੰਡ ਕਾਂਟੀਆਂ, ਤੂੰ ਹੀ ਨਹੀਂ ਪਹੁੰਚਿਆ ਉੱਥੇ।
ਹੁਣ ਪਹੁੰਚ ਗਿਆ ਮਈ ਚ ਆਏ, ਕਹਿੰਦੇ ਸੱਤ ਸਾਲ ਤੋਂ ਮੈਨੂੰ ਪ੍ਰੋਬਲਮ ਸੀ। ਤਾਂ ਜ਼ਰਾ ਸੋਚੋ, ਸੱਤ ਸਾਲ ਤੋਂ ਪ੍ਰੋਬਲਮ ਸੀ, ਆਏ ਮਈ ਦੇ ਵਿੱਚ, ਕਹਿੰਦੇ ਮੈਂ ਠੀਕ ਹੋ ਗਈ। ਤਾਂ ਜੇ ਇਹ ਦੋ ਹਜ਼ਾਰ ਬਾਈ ਚ ਆ ਜਾਂਦੇ, ਦੋ ਹਜ਼ਾਰ ਇੱਕੀ ਚ ਆ ਜਾਂਦੇ, ਦੋ ਹਜ਼ਾਰ ਵੀਹ ਚ ਆ ਜਾਂਦੇ, ਉੱਨੀ ਚ ਆ ਜਾਂਦੇ, ਅਠਾਰਾਂ ਚ ਆ ਜਾਂਦੇ, ਜਿਹੜੀ ਚੀਜ਼ ਸੱਤ ਸਾਲ ਪਹਿਲਾਂ, ਯਾਨੀ ਇਹਨਾਂ ਨੂੰ ਦੁੱਖ ਸੀ ਕਿ ਸੱਤ ਸਾਲ ਤੋਂ ਤਕਲੀਫ 'ਚ ਸੀ, ਬਹੁਤ ਡਾਕਟਰਾਂ ਨੂੰ ਦਿਖਾਇਆ, ਪਰ ਹੁਣ ਆਈ ਮੈਂ ਦੋ ਹਜ਼ਾਰ ਤੇਈ ਚ ਮਈ ਚ, ਤਾਂ ਹੁਣ ਦੱਸਦੇ ਮੇਰੇ ਦੁੱਖ ਰਿਪੋਰਟ ਨੋਰਮਲ। ਤਾਂ ਜ਼ਰਾ ਸੋਚੋ, ਜੇ ਹੁਣ ਰਿਪੋਰਟ ਨੋਰਮਲ ਆ ਸਕਦੀ, ਜੇ ਉੱਨੀ ਚ ਆ ਜਾਂਦੇ ਫਿਰ ਆਣੀ ਸੀ ਕਿ ਨਹੀਂ? ਅਠਾਰਾਂ ਚ ਆ ਜਾਂਦੇ ਆਣੀ ਸੀ ਕਿ ਨਹੀਂ? ਤਾਂ ਹੁਣ ਰੱਬ ਦੀ ਰਹਿਮਤ ਦੀ ਦੇਰ ਸੀ ਜਾਂ ਇਹਨਾਂ ਦੀ ਦੇਰ ਸੀ ਇੱਥੇ ਪਹੁੰਚਣ 'ਚ? ਤਾਂ ਇਹਦਾ ਮਤਲਬ ਕਿ ਬੰਦਾ ਰੱਬ ਨੂੰ ਦੋਸ਼ ਨਹੀਂ ਦੇ ਸਕਦਾ ਕਿ ਜੇ ਰੱਬ ਹੈ ਤਾਂ ਲੋਕ ਦੁਖੀ ਕਿਉਂ ਹੈ। ਉਹ ਰੱਬ ਦਾ ਦੋਸ਼ ਨਹੀਂ ਹੈ, ਬਲਕਿ ਜਿੱਥੇ ਰੱਬ ਦੀ ਰਹਿਮਤ ਹੈ ਬੰਦਾ ਉੱਥੇ ਤੱਕ ਪਹੁੰਚਦਾ ਹੀ ਨਹੀਂ ਹੈ। ਤਾਂ ਜੇ ਪਹੁੰਚਦਾ ਹੀ ਨਹੀਂ ਹੈ ਤਾਂ ਇਹ ਰੱਬ ਦਾ ਨਹੀਂ, ਬੰਦੇ ਦਾ ਦੋਸ਼ ਹੈ। ਇਸ ਲਈ ਆਪਣੇ ਦੋਸ਼ਾਂ ਕਰਕੇ ਹੀ ਬੰਦਾ ਦੁਖੀ ਹੈ। ਤਾਂ ਉਂਗਲੀ ਉਠਾਉਂਦਾ ਹੈ, ਕਹਿ ਦਿਓ ਰੱਬ ਤੇ। ਹੁਣ ਫਰਜ਼ ਕਰੋ ਅੱਜ ਬੰਦੇ ਦੇ ਹਾਲਾਤ ਪਤਾ ਕੀ ਹੈ, ਇੱਕ ਬੱਸ ਤੁਰਨੀ ਹੈ ਦਿੱਲੀ ਨੂੰ ਸਵੇਰੇ ਦਸ ਵਜੇ, ਤਾਂ ਬੰਦਾ ਘਰੋਂ ਹੀ ਲੇਟ ਹੋ ਜਾਂਦਾ ਹੈ, ਪਹੁੰਚਿਆ ਸਵਾ ਦਸ, ਬੱਸ ਚਲ ਗਈ ਤਾਂ ਗਾਲਾਂ ਡਰਾਈਵਰ ਨੂੰ ਕੱਢਣੀਆਂ ਹੈ, ਉਹ ਡਰਾਈਵਰ ਪਹਿਲਾਂ ਹੀ ਬੱਸ ਲੈ ਗਿਆ, ਉਹ ਫਲਾਨਾ ਪਹਿਲਾਂ ਹੀ ਚਲਾ ਗਿਆ। ਆਪਣੀ ਗਲਤੀ ਨਹੀਂ ਦੇਖਣੀ ਕਿ ਮੈਂ ਹੀ ਲੇਟ ਹਾਂ, ਉਹ ਡਰਾਈਵਰ ਦਾ ਕੀ ਕਸੂਰ, ਉਹਨਾਂ ਤਾਂ ਟਾਈਮ ਸਿਰ ਬੱਸ। ਕਈ ਵਾਰ ਦੇਖਿਆ ਅਸੀਂ ਇੱਦਾਂ ਕਰਦੇ ਹਾਂ, ਸਮਝਦੇ ਹੋ ਕਿ ਨਹੀਂ? ਕਿਉਂਕਿ ਇੱਦਾਂ ਕੀ ਹੋਇਆ ਸੀ, ਸਾਡੀ ਫਲਾਈਟ ਸੀ ਤਾਂ ਕਾਊਂਟਰ ਬੰਦ ਹੋਣ ਵਾਲਾ ਸੀ, ਅਸੀਂ ਲਾਸਟ ਪੈਸੇਂਜਰ ਸੀ ਜਿੱਦਾਂ ਜਿਨ੍ਹਾਂ ਨੇ ਸਮਾਨ ਜਮ੍ਹਾਂ ਕਰਨਾ ਸੀ। ਜਿੱਦਾਂ ਹੀ ਸਾਡਾ ਜਮ੍ਹਾਂ ਹੋਇਆ ਕਾਊਂਟਰ ਕਲੋਜ਼ ਹੋ ਗਿਆ। ਹੁਣ ਅਸੀਂ ਹਾਲੇ ਉੱਥੇ ਹੀ ਖੜ੍ਹੇ ਸੀ, ਜੀਬਾਂ ਨੂੰ ਇੱਦਾਂ ਬਾਏ ਕਰ ਰਹੇ ਸੀ, ਜਦ ਨੂੰ ਇੱਕ ਪਰਿਵਾਰ, ਇੱਕ ਆਦਮੀ ਆਇਆ, ਉਹ ਕਹਿੰਦਾ ਜੀ ਆਹ ਕਰੋ, ਕਹਿੰਦੀ ਟਾਈਮ ਕਲੋਜ਼ ਹੋ ਗਿਆ, ਹੁਣ ਨਹੀਂ ਅਸੀਂ ਕਰ ਸਕਦੇ ਕਿਉਂਕਿ ਹੁਣ ਸਮਾਨ ਜਾ ਚੁੱਕਾ ਹੈ। ਉਹ ਗਾਲਾਂ ਕੱਢਣ ਲੱਗ ਪਿਆ ਉਹਨਾਂ ਨੂੰ ਸਰੇਆਮ ਏਅਰਪੋਰਟ 'ਚ ਬੁਰਾ। ਬਈ ਕਿਹਾ ਦੇਖੋ ਉਹਨਾਂ ਵਿਚਾਰਿਆਂ ਦਾ ਕੀ ਕਸੂਰ ਹੈ, ਉਹਨਾਂ ਪਹਿਲਾਂ ਹੀ ਟਾਈਮ ਦਿੱਤਾ ਹੋਇਆ ਹੈ। ਪਰ ਜੇ ਅਸੀਂ ਕਿਹਾ ਸਾਡਾ ਇੱਦਾਂ ਕਰ ਦਿੰਦੇ ਤਾਂ ਸ਼ਾਇਦ ਅਸੀਂ ਗਾਲ ਨਹੀਂ ਕੱਢਣੀ ਸੀ, ਕਹਿਣਾ ਠੀਕ ਹੈ ਭਾਈ ਗਲਤੀ ਸਾਡੀ ਹੈ, ਤਾਂ ਫਿਰ ਉਹਦਾ ਰਿਜ਼ਲਟ ਵੀ ਭੁਗਤਣ ਨੂੰ ਤਿਆਰ ਰਹਿਣਾ ਚਾਹੀਦਾ ਹੈ। ਕਿਉਂਕਿ ਜੇ ਗਲਤੀ ਕੀਤੀ ਕਬੂਲ ਕਰੋ, ਪਰ ਇਹ ਨਹੀਂ ਕਿ ਦੋਸ਼ ਆਪਣਾ ਤਾਂ ਕਹੀ। ਔਰ ਇਹੀ ਹਾਲਤ ਇਨਸਾਨ ਦੀ ਰੱਬ ਨੂੰ ਲੈ ਕੇ ਵੀ ਹੁੰਦੀ ਹੈ, ਗਲਤੀਆਂ ਆਪ ਕਰਦਾ ਆ, ਅਸੀਂ ਨਹੀਂ ਮੰਨਦੇ ਰੱਬ ਨੂੰ, ਜੇ ਰੱਬ ਹੋਵੇ ਤਾਂ ਲੋਕ ਦੁਖੀ ਕਿਉਂ ਹੋਣ, ਆ ਲੋਕ ਇੱਥੇ ਡਿੱਗੇ ਕਿਉਂ ਹੋਣ? ਉਹ ਭਾਈ ਜੇ ਨਸ਼ਾ ਕਰਨਾ ਤਾਂ ਡਿੱਗਣਾ ਹੀ ਹੈ, ਪਰ ਜੇ ਰੱਬ ਦਾ ਨਾਮ ਜਪੂਗੇ, ਰੱਬ ਨਾਲ ਜੁੜੂਗੇ, ਤਾਂ ਫਿਰ ਡਿੱਗਣਾ ਤਾਂ ਦੂਰ, ਫਿਰ ਤਾਂ ਡਿੱਗਿਆਂ ਨੂੰ ਚੱਕਾਂਗੇ। ਕਿਉਂਕਿ ਨਸ਼ਾ ਕਰਨ ਵਾਲਾ ਆਪ ਵੀ ਗਿਰਦਾ ਤਾਂ ਦੂਜਿਆਂ ਨੂੰ ਵੀ ਗਿਰਾਉਂਦਾ ਹੈ। ਬੋਲੋ ਗਿਰਾਉਂਦਾ ਕਿ ਨਹੀਂ? ਕਈ ਪਰਿਵਾਰ ਅਸੀਂ ਦੇਖੇ ਹੈ ਕਿ ਇੱਕ ਬੰਦਾ ਮੁਖੀ ਨਸ਼ਾ ਕਰਨ ਲੱਗ ਜਾਵੇ, ਪੂਰਾ ਪਰਿਵਾਰ ਹੀ ਗਿਰ ਜਾਂਦਾ ਹੈ। ਗਿਰਨ ਦਾ ਮਤਲਬ ਦੁਖੀ ਹੋ ਜਾਂਦਾ ਹੈ। ਤਾਂ ਕਈ ਵਾਰ ਇਹ ਵੀ ਦੇਖਿਆ ਹੈ ਕਿ ਇੱਕ ਪਰਿਵਾਰ ਦਾ ਮੈਂਬਰ ਮਾਲਕ ਦੇ ਨਾਲ ਜੁੜ ਗਿਆ, ਨਾਮ ਨਾਲ ਜੁੜ ਗਿਆ, ਤਾਂ ਪੂਰਾ ਪਰਿਵਾਰ ਉਹਦੇ ਪਿੱਛੇ ਲੱਗ ਕੇ ਖੁਸ਼ੀਆਂ ਨਾਲ ਭਰ ਜਾਂਦਾ ਕਿ ਮਾਲਕੋ ਜਦੋਂ ਦਾ ਤੁਹਾਡੇ ਹੋ ਗਏ ਖੁਸ਼ੀਆਂ ਹੀ ਖੁਸ਼ੀਆਂ। ਸੋ ਇਹ ਸਾਡੀ ਕਰਨੀ ਹੈ, ਅਸੀਂ ਉਹ ਕਰਨੀ ਵੀ ਕਰ ਸਕਦੇ ਹਾਂ ਕਿ ਆਪ ਵੀ ਦੁਖੀ ਹੋਈਏ ਤਾਂ ਦੂਜਿਆਂ ਨੂੰ ਵੀ ਦੁੱਖ ਦਈਏ, ਤੇ ਅਸੀਂ ਉਹ ਕਰਨੀ ਵੀ ਕਰ ਸਕਦੇ ਹਾਂ ਕਿ ਆਪ ਵੀ ਆਨੰਦ ਲਈਏ ਤਾਂ ਦੂਜਿਆਂ ਦੇ ਜੀਵਨ 'ਚ ਵੀ ਆਨੰਦ ਭਰ ਦਈਏ। ਹੁਣ ਤੁਸੀਂ ਕਿੱਦਾਂ ਦੀ ਕਰਨੀ ਜੀਣੀ ਹੈ?
ਸੋਚ ਲਓ, ਆਨੰਦ ਵਾਲੀ ਜੀਣੀ ਹੈ ਨਾ, ਤਾਂ ਫਿਰ ਸਹੀ ਜਗ੍ਹਾ ਬੈਠੇ ਹੋ। ਸਮਝਦੇ ਹੋ ਕਿ ਨਹੀਂ? ਕਿਉਂਕਿ ਇੱਥੇ ਇਹੀ ਕਲਾ ਸਿਖਾਈ ਜਾਂਦੀ ਹੈ। ਇਸ ਲਈ ਬੁੱਲੇ ਸ਼ਾਹ ਨੇ ਇੱਕ ਸਪੈਸ਼ਲ ਇਹ ਗੱਲ ਕਹਿ ਦਿੱਤੀ ਕਿ ਬੁੱਲਿਆ, ਗੱਲ ਸੁਣ ਫਕਰਾਂ ਦੀ। ਉਹ ਕਹਿੰਦੇ ਫਕੀਰਾਂ ਦੀ ਗੱਲ ਸੁਣ, ਦੁਨੀਆ ਦੀਆਂ ਗੱਲਾਂ ਨਾ ਸੁਣ, ਕਿਉਂਕਿ ਦੁਨੀਆ ਬਹੁਤ ਗੱਲਾਂ। ਹੁਣ ਤੁਸੀਂ ਕਿਸੇ ਨੂੰ ਕਹਿ ਦੋਗੇ ਨਾ, ਉਹ ਭਾਈ ਆਹ ਕੰਮ ਨਹੀਂ, ਉਹ ਤੂੰ ਇੱਦਾਂ ਕਰ, ਫਲਾਨਾ ਕਰ ਲੈ, ਆਹ ਤੂੰ ਫਲਾਨੀ ਚੀਜ਼ ਕਰ ਲੈ, ਆਹ ਤੂੰ ਫਲਾਨਾ ਇੱਦਾਂ ਕਰ ਲੈ, ਕਈ ਪਾਸੇ ਤੋਰਨਗੇ ਉਹ। ਆਪ ਭਟਕਿਆ ਹੋਇਆ ਬੰਦਾ ਦੂਜਿਆਂ ਨੂੰ ਵੀ ਭਟਕਾਏਗਾ। ਉਹ ਕਹਿੰਦੇ ਲੋਕਾਂ ਨੂੰ ਨਾ ਪੁੱਛ, ਜੇ ਜੀਵਨ 'ਚ ਕੋਈ ਮੁਸ਼ਕਿਲ ਹੈ ਤਾਂ ਸੱਚੇ ਫਕੀਰਾਂ ਨੂੰ ਪੁੱਛ। ਗੱਲ ਸੁਣਨੀ ਤਾਂ ਫਕੀਰਾਂ ਦੀ ਸੁਣ। ਸਮਝਦੇ ਹੋ ਕਿ ਨਹੀਂ? ਹੁਣ ਤੁਹਾਡੇ ਪੇਟ ਦਰਦ ਦਾ ਉਦਾਹਰਨ ਦੇਣ ਲੱਗੇ ਆ। ਤੁਹਾਡੇ ਪੇਟ ਦਰਦ ਹੈ ਜਾਂ ਤੁਹਾਡੇ ਸਰੀਰ 'ਚ ਕੋਈ ਬਿਮਾਰੀ ਹੈ, ਤਾਂ ਤੁਸੀਂ ਕਿਸੇ ਐਸੇ ਨੂੰ ਪੁੱਛੋ ਜਿਹਨੂੰ ਡਾਕਟਰੀ ਦਾ ਕੋਈ ਇਲਮ ਹੀ ਨਹੀਂ ਹੈ। ਉਹ ਪਤਾ ਕੀ ਕਹਿੰਦੇ? ਤੂੰ ਇੱਦਾਂ ਕਰ, ਆਹ ਕਾੜਾ ਪੀਆ ਕਰ, ਤੂੰ ਆਹ ਖਾ ਲਿਆ ਕਰ, ਤੂੰ ਇੱਦਾਂ ਖਾ ਲਿਆ ਕਰ, ਤੂੰ ਇੱਦਾਂ ਕਰਿਆ ਕਰ। ਤਾਂ ਹੋ ਸਕਦਾ ਹੈ ਤੁਸੀਂ ਉਹ ਕਰੋਗੇ ਤਾਂ ਦੁੱਖ ਹੋਰ ਵੀ। ਹਾਂ, ਕੋਈ ਸਪੈਸ਼ਲਿਸਟ ਹੈ ਜਿਹਨੂੰ ਬਿਮਾਰੀ ਦਾ ਪਤਾ ਹੈ ਕਿ ਪ੍ਰੋਬਲਮ ਕੀ ਹੈ, ਅਗਰ ਉਹ ਕਹੇ ਭਾਈ ਆਹ ਚੀਜ਼ ਕਰਨੀ ਹੈ, ਤਾਂ ਉਹ ਕਰਨ ਦਾ ਫਾਇਦਾ ਵੀ। ਤਾਂ ਹੀ ਤਾਂ ਜੇ ਬੰਦੇ ਦੇ ਦਰਦ ਹੋਵੇ ਨਾ, ਬੰਦਾ ਡਾਕਟਰ ਕੋਲ ਜਾਂਦਾ ਹੈ ਜਾਂ ਕਿਸੇ ਅੱਛੇ ਵੈਦ ਕੋਲ ਜਾਂਦਾ ਹੈ ਜਾਂ ਕਿਸੇ ਅੱਛੇ ਸਲਾਹਕਾਰ ਕੋਲ ਜਾਂਦਾ ਹੈ। ਇਹ ਨਹੀਂ ਕਿ ਆਲੂ ਸਬਜ਼ੀ ਵੇਚਣ ਵਾਲੇ ਕਿਸੇ ਰੇਹੜੀ ਵਾਲੇ ਨੂੰ ਪੁੱਛਦਾ, ਹਾਂ ਭਾਈ ਦੱਸ ਦੇ, ਕੋਈ ਇਲਾਜ ਦੱਸ ਦੇ। ਉਹ ਕਹਿੰਦਾ ਭਾਈ ਆਲੂਆਂ ਦਾ ਭਾਅ ਤਾਂ ਦੱਸ ਸਕਦਾ ਹਾਂ, ਗੋਭੀ ਦਾ ਭਾਅ ਤਾਂ ਦੱਸ ਸਕਦਾ, ਪਰ ਤੇਰੀ ਬਿਮਾਰੀ ਦਾ ਇਹ ਨਹੀਂ ਮੈਂ ਦੱਸ ਸਕਦਾ ਕਿ ਪ੍ਰੋਬਲਮ ਕੀ ਹੈ, ਤਾਂ ਡਾਕਟਰ ਹੀ ਦੱਸ ਸਕਦਾ। ਸੋ ਦੱਸਣਾ ਕੀ ਚਾਹੁੰਦੇ ਆ ਅਸੀਂ ਕਿ ਉਹਨਾਂ ਦੀ ਰਾਏ ਲੈਣੀ ਪੈਂਦੀ ਹੈ ਜਿਨ੍ਹਾਂ ਨੂੰ ਜੀਵਨ ਦਾ। ਤਾਂ ਜੇ ਸਾਡੇ ਜੀਵਨ 'ਚ ਪ੍ਰੋਬਲਮ ਹੈ ਕਿ ਅਸੀਂ ਦਵਾਈਆਂ ਵੀ ਖਾਂਦੇ ਆ, ਆ ਵੀ ਕਰਦੇ ਆ, ਫਿਰ ਵੀ ਕੋਈ ਫਰਕ ਨਹੀਂ ਪੈ ਰਿਹਾ, ਤੇ ਇਹਦਾ ਮਤਲਬ ਹੁਣ ਸਾਨੂੰ ਕਿਸੇ ਕਾਮਿਲ ਫਕੀਰ ਦੀ ਜ਼ਰੂਰਤ ਹੈ, ਫਕੀਰਾਂ ਦੇ ਦਰ ਤੇ ਜਾਣ ਦੀ ਜ਼ਰੂਰਤ ਹੈ। ਇਸ ਲਈ ਬੁੱਲੇ ਸ਼ਾਹ ਕਹਿੰਦੇ ਫਕੀਰਾਂ ਦੀ ਗੱਲ ਸੁਣ, ਦੁਨੀਆ ਦੇ ਪਿੱਛੇ ਨਾ ਲੱਗ, ਕਿਉਂਕਿ ਆਪ ਭਟਕੇ ਹੋਏ ਤੈਨੂੰ ਕੀ ਰਸਤਾ ਦਿਖਾਣਗੇ? ਜਿਹੜੇ ਆਪ ਹੀ ਹਰ ਵੇਲੇ ਚਿੰਤਾ, ਟੈਨਸ਼ਨ, ਦੁੱਖਾਂ ਵਿੱਚ ਫਸੇ ਹੋਏ ਐ, ਉਹ ਤੈਨੂੰ ਆਨੰਦ ਦੀ ਕਲਾ ਕੀ ਦੱਸਣਗੇ? ਕਿਉਂਕਿ ਆਨੰਦ ਦੀ ਕਲਾ ਉਹੀ ਦੱਸ ਸਕਦਾ ਜਿਹੜਾ ਆਪ ਆਨੰਦ ਵਿੱਚ ਹੋਵੇ, ਜਿਹਨੇ ਆਪ ਆਨੰਦ ਨੂੰ ਜਾਣਿਆ ਹੋਵੇ, ਉਹੀ ਸਾਨੂੰ ਵੀ ਆਨੰਦ ਦੀ ਕਲਾ ਦੱਸ ਸਕਦਾ। ਫਿਟ ਰਹਿਣ ਦੀ ਕਲਾ ਉਹੀ ਸਾਨੂੰ ਸਿਖਾ ਸਕਦਾ ਜਿਹੜਾ ਆਪ ਫਿਟ, ਤੰਦਰੁਸਤੀ ਦੀ ਕਲਾ ਉਹੀ ਦੱਸ ਸਕਦਾ ਜਿਹੜਾ ਆਪ ਤੰਦਰੁਸਤ। ਸਮਝਦੇ ਹੋ ਕਿ ਨਹੀਂ? ਇਸ ਕਰਕੇ ਇਹਨੂੰ ਕਹਿੰਦੇ ਸੈਂਸ, ਸਮਝ, ਕਿ ਮੈਂ ਉੱਥੋਂ ਸਮਝਣਾ ਹੈ ਜਿੱਥੋਂ ਮੈਨੂੰ ਪਤਾ ਹੈ ਕਿ ਅੱਗੇ ਕੋਈ ਐਸੀ ਤਾਕਤ ਬੈਠੀ ਹੈ ਜਿਹੜੀ ਆਪ ਇਸ ਆਨੰਦ ਨੂੰ ਜਾਂ ਆਪਣੀ ਜ਼ਿੰਦਗੀ ਨੂੰ ਇਦਾਂ ਜੀ ਰਹੀ ਹੈ। ਅਗਰ ਮੈਂ ਇਹਦੇ ਨਾਲ ਜੁੜੂੰਗਾ ਤਾਂ ਮੈਨੂੰ ਵੀ ਆਨੰਦ ਨਾਲ ਜੀਣ ਦੀ ਕਲਾ ਆ ਜਾਏਗੀ। ਇਹ ਲਈ ਬੁੱਲੇ ਸ਼ਾਹ ਨੇ ਬੜੀ ਕਲੀਅਰ ਗੱਲ ਕਹਿ ਦਿੱਤੀ ਕਿ ਬੁੱਲਿਆ ਗੱਲ ਸੁਣ। ਕਿਹਨਾਂ ਦੀ ਸੁਣਨੀ ਹੈ? ਕਹਿੰਦੇ ਫਕੀਰਾਂ ਦੀ ਗੱਲ ਸੁਣ। ਪਰ ਫਿਰ ਕਵਾਂਗੇ ਫਕੀਰ ਉਹ ਜਿਹੜੇ ਭਰਮਾਂ ਚੋਂ ਕੱਢਣ, ਭੁਲੇਖਿਆਂ ਚੋਂ ਕੱਢਣ। ਕਈ ਫਕੀਰ ਵੀ ਕਹਿੰਦੇ ਭਾਈ ਕਾਲੇ ਮੁਰਗੇ ਨੂੰ ਇੱਥੇ ਵੱਢਦੇ ਜਾ ਕੇ, ਇੰਨੀ ਦਾਲ ਉੱਥੇ ਰੋੜਦੇ, ਇਦਾਂ ਕਰਦੇ। ਉਹ ਫਕੀਰ ਨਹੀਂ ਹੈ, ਉਹ ਫਕੀਰੀ ਬਾਣੇ ਵਿੱਚ ਭੁਲੇਖੇ ਪਾਉਣ ਵਾਲੇ ਹੀ ਬੈਠੇ ਹੈ। ਇਹ ਫਿਰ ਕਵਾਂਗੇ ਕਲੀਅਰ। ਇਹ ਲਈ ਫਕੀਰ ਤਾਂ ਉਹ ਜਿਹੜੇ ਸਾਨੂੰ ਸਾਰੇ ਚੱਕਰਾਂ ਚੋਂ ਕੱਢ ਕੇ ਇੱਕ ਤਾਕਤ ਨਾਲ ਜੋੜਨ ਦੀ ਕਲਾ ਸਿਖਾਉਂਦੇ ਆ। ਇਹ ਲਈ ਬੁੱਲੇ ਸ਼ਾਹ ਕਹਿੰਦੇ ਆ, ਬੁੱਲਿਆ ਗੱਲ ਸੁਣ ਫਕਰਾਂ ਦੀ, ਕਿਉਂ ਦਰ ਦਰ ਠੋਕਰ ਖਾਏ। ਉਹ ਕਹਿੰਦੇ ਦਰ ਦਰ ਦੀਆਂ ਠੋਕਰਾਂ ਹੁਣ ਬੰਦ ਕਰ ਦੇ, ਦਰ ਦਰ ਭਟਕਣਾ ਬੰਦ ਕਰ ਦੇ। ਹੁਣ ਫਕੀਰਾਂ ਦੀ ਗੱਲ ਸੁਣ, ਫਕੀਰਾਂ ਦੀ ਸੋਬਤ ਵਿੱਚ ਬਹਿ ਕੇ ਉਹਨਾਂ ਦੇ ਵਚਨ ਸੁਣ, ਔਰ ਜੋ ਫਕੀਰ ਸਮਝਾਉਂਦੇ ਐ ਕਿ ਹੋ ਜਾ ਤੂੰ ਉਸ, ਕਿਉਂਕਿ ਫਕੀਰ ਜਿਹੜੇ ਸੱਚੇ ਫਕੀਰ ਹੋਣਗੇ ਇਹੀ ਗੱਲ ਕਹਿਣਗੇ, ਉਹ ਰੱਬ, ਉਹ ਪ੍ਰਮਾਤਮਾ, ਉਹ ਪਰਮ ਸ਼ਕਤੀ ਜਿਸ ਨੇ ਸਾਨੂੰ ਜ਼ਿੰਦਗੀ ਦਿੱਤੀ ਹੈ, ਉਹਦੇ ਨਾਲ ਜੁੜ, ਉਹਦਾ ਹੋ ਜਾ, ਉਹ ਤੇ ਵਿਸ਼ਵਾਸ ਰੱਖ, ਕਿਉਂਕਿ ਉਹੀ ਉਹ ਤਾਕਤ ਹੈ ਜੋ ਸਭ ਦੇ ਦੁੱਖ ਉਹੀ ਮਿਟਾਉਂਦਾ ਹੈ। ਤਾਂ ਹੀ ਤਾਂ ਡਾਕਟਰਾਂ ਦੀ ਗੱਲ ਕਈ ਵਾਰ ਦੱਸੀ ਤੇ ਨਾ, ਡਾਕਟਰ ਕਹਿੰਦੇ ਅਸੀਂ ਦਵਾਈ ਦੇ ਸਕਦੇ, ਠੀਕ ਤਾਂ ਇਹਦਾ ਮਤਲਬ ਉਹੀ ਹੈ ਇੱਕ ਤਾਕਤ ਜੋ ਸਭ ਦੇ ਦੁੱਖਾਂ ਨੂੰ ਮਿਟਾਉਣ ਵਾਲੀ ਹੈ, ਜੋ ਸਭ ਦੇ ਦੁੱਖਾਂ ਨੂੰ ਦੂਰ ਕਰਨ ਵਾਲੀ ਹੈ, ਕਿਉਂਕਿ ਦੁੱਖ ਵੀ ਉਹੀ ਮਿਟਾਉਂਦਾ ਤਾਂ ਸਭ ਦੀ ਭੁੱਖ ਵੀ ਉਹੀ ਮਿਟਾਉਂਦਾ ਹੈ। ਜੇ ਜੀਵਨ 'ਚ ਕੋਈ ਕਮੀ ਹੈ ਤਾਂ ਕਮੀਆਂ ਵੀ ਪੂਰੀਆਂ ਉਹੀ ਕਰਦਾ ਹੈ। ਤੇ ਜੇ ਕਮੀਆਂ ਹੀ ਉਹ ਦਾਤੇ ਨੇ ਪੂਰੀਆਂ ਕਰਨੀਆਂ ਹੈ, ਭੁੱਖਾਂ ਹੀ ਉਹਨਾਂ ਮਿਟਾਣੀਆਂ ਹੈ, ਦੁੱਖ ਹੀ ਉਹਨਾਂ ਦੂਰ ਕਰਨੇ ਹੈ, ਤਾਂ ਫਿਰ ਕਿਉਂ ਨਾ ਆਪਣੀ ਦਿਲ ਦੀ ਤਾਰ ਵੀ ਉਹਦੇ ਨਾਲ ਹੀ ਜੋੜ ਦਈਏ, ਫਿਰ ਕਿਉਂ ਨਾ ਉਹਦੇ ਹੀ ਹੋ ਜਾਈਏ, ਫਿਰ ਭਟਕਣ ਦੀ ਜ਼ਰੂਰਤ ਕੀ ਹੈ? ਬਸ ਇਹੀ ਚੀਜ਼ ਹੁੰਦੀ ਹੈ ਫਕੀਰਾਂ ਦੀ। ਤਾਂ ਹੀ ਤਾਂ ਇੱਕ ਸ਼ਾਇਰ ਨੇ ਇੱਥੇ ਦੱਸਾਂਗੇ, ਇਹ ਗੱਲ ਨਾ ਬੜੀ ਪਿਆਰੀ ਲੱਗਦੀ ਹੈ ਸਾਨੂੰ, ਜਿੱਦਾਂ ਹੁਣ ਬੁੱਲੇ ਸ਼ਾਹ ਨੇ ਕਿਹਾ ਨਾ ਕਿ ਬੁੱਲਿਆ ਗੱਲ ਸੁਣ ਫਕਰਾਂ ਦੀ। ਉਹ ਕਹਿੰਦੇ ਜਿਹੜੇ ਫਕਰਾਂ ਦੀ ਗੱਲ ਸੁਣ ਲੈਂਦੇ ਐ ਔਰ ਸੁਣ ਕੇ ਜਿਹੜੇ ਫਕੀਰਾਂ ਦੀ ਗੱਲ ਮੰਨ ਲੈਂਦੇ ਐ, ਫਿਰ ਹੁੰਦਾ ਕੀ ਹੈ? ਦੱਸ ਦਈਏ ਕੀ ਹੁੰਦਾ ਫਿਰ? ਤਾਂ ਹੁਣ ਗੌਰ ਨਾਲ ਸੁਣਿਓ, ਬੜੀ ਜ਼ਰੂਰੀ ਗੱਲ ਹੈ ਕਿ ਜੋ ਬਾਤ ਮਾਨਤੇ ਹੈ ਫਕੀਰੋਂ ਕੀ, ਪਹਿਲਾਂ ਸੁਣਨੀ ਪੈਂਦੀ ਹੈ ਤਾਂ ਫਿਰ ਮੰਨਣੀ ਵੀ। ਹੁਣ ਤੁਸੀਂ ਸਿਰਫ ਸੁਣਨ ਵਾਲੇ ਹੋ ਕਿ ਮੰਨਣ ਵਾਲੇ ਵੀ ਹੋ? ਪੱਕੀ ਗੱਲ ਹੈ, ਸੱਚੀ ਗੱਲ ਹੈ? ਤਾਂ ਜੇ ਸਾਡੀ ਗੱਲ ਵਾਕਈ ਮੰਨੋਗੇ ਨਾ, ਤਾਂ ਫਿਰ ਤੁਹਾਨੂੰ ਡਰਨ ਦੀ, ਚਿੰਤਾ ਕਰਨ ਦੀ, ਫਿਕਰ ਕਰਨ ਦੀ ਕੋਈ ਜ਼ਰੂਰਤ ਨਹੀਂ ਰਹਿ ਜਾਏਗੀ। ਫਿਰ ਤੁਹਾਨੂੰ ਇਹ ਫਿਕਰ ਨਹੀਂ ਰਹਿ ਜਾਏਗੀ ਹਾਏ ਮੇਰੀ ਕਿਸਮਤ ਕੀ ਹੈ, ਮੇਰੇ ਭਵਿੱਖ 'ਚ ਕੀ ਹੈ। ਫਿਰ ਯੰਤਰੀਆਂ ਦੀ ਲੋੜ ਨਹੀਂ ਰਹਿ ਜਾਏਗੀ, ਹੱਥਾਂ ਦੀਆਂ ਲਕੀਰਾਂ ਦੀ ਫਿਕਰ ਖਤਮ ਹੋ ਜਾਏਗੀ ਕਿ ਮੇਰੇ ਹੱਥਾਂ ਦੀਆਂ ਲਕੀਰਾਂ ਕੀ ਹੈ। ਫਿਰ ਗ੍ਰਹਿਾਂ ਦੀ ਚਿੰਤਾ ਖਤਮ ਹੋ ਜਾਏਗੀ ਅਗਰ ਸਾਡੀ ਗੱਲ ਮੰਨੋਗੇ। ਕਿਉਂ? ਕਿਉਂਕਿ ਜੋ ਬਾਤ ਮਾਨਤੇ ਹੈ ਫਕੀਰੋਂ ਕੀ, ਜੋ ਬਾਤ ਮਾਨਤੇ ਹੈ ਫਕੀਰੋਂ ਕੀ, ਵੋ ਫਿਕਰ ਨਹੀਂ ਕਰਤੇ ਹਾਥੋਂ ਕੀ ਲਕੀਰੋਂ ਕੀ। ਜ਼ਰਾ ਸਮਝਣਾ ਕਿ ਜਿਹੜੇ ਫਕੀਰਾਂ ਦੀ ਗੱਲ ਮੰਨ ਲੈਂਦੇ ਆ ਨਾ, ਉਹ ਫਿਕਰ ਨਹੀਂ ਕਰਦੇ ਕਿ ਹੱਥਾਂ ਦੀਆਂ ਲਕੀਰਾਂ 'ਚ ਕੀ ਲਿਖਿਆ ਹੈ। ਉਹ ਨਾ ਹੀ ਕਿਸੇ ਨੂੰ ਹੱਥ ਦਿਖਾਉਂਦੇ ਆ ਤਾਂ ਨਾ ਹੀ ਹੱਥਾਂ ਦੀਆਂ ਲਕੀਰਾਂ ਦੀ ਪਰਵਾਹ ਕਰਦੇ ਆ। ਕੋਈ ਕਵੇ ਲਕੀਰ ਦਿਖਾ, ਬੋਲੋ ਸਮਝਦੇ ਹੋ ਕਿ ਨਹੀਂ? ਹੁਣ ਜ਼ਰਾ ਗੌਰ ਕਰਨਾ, ਫਰਜ਼ ਕਰੋ ਤੁਸੀਂ ਤੁਰੇ ਜਾ ਰਹੇ ਹੋ, ਕੋਈ ਪੰਡਤ ਜੀ ਬੈਠੇ ਆ, ਕੋਈ ਹੱਥਾਂ ਦੀਆਂ ਲਕੀਰਾਂ ਦੇਖਣ ਵਾਲੇ ਨਾ ਜੰਤਰੀ ਲੈ ਕੇ ਬੈਠੇ ਆ। ਹਾਂ ਬਈ ਲਿਆ ਆਪਣੇ ਹੱਥ ਦੀ ਲਕੀਰ ਦਿਖਾ, ਤਾਂ ਅਸੀਂ ਕਵਾਂਗੇ ਉਹ ਲਕੀਰ ਦਿਖਾਉਣ ਦੀ ਬਜਾਏ ਨਾ ਜੇ ਉਹ ਕਵੇ ਆਪਣੇ ਹੱਥ ਦੀ ਲਕੀਰ ਦਿਖਾ, ਤੂੰ ਕੱਢ ਆਪਣੀ ਜੇਬ ਚੋਂ ਫੋਟੋ ਆਪਣੇ ਮਾਲਕ ਦੀ, ਉਹਨੂੰ ਰੱਬ ਦਾ ਫਕੀਰ ਦਿਖਾ। ਕਿਆ ਆਇਆ ਮੇਰਾ ਫਕੀਰ, ਤੈਨੂੰ ਲਕੀਰ ਕੀ ਦਿਖਾਵਾਂ? ਆ ਫਕੀਰ ਨੂੰ ਦੇਖ ਜੋ ਲਕੀਰਾਂ ਨੂੰ ਬਦਲਣ ਵਾਲਾ ਹੈ, ਜੋ ਤਕਦੀਰਾਂ ਨੂੰ। ਜੇ ਆਹ ਨਾਲ ਹੈ ਸਾਡੇ ਤਾਂ ਸਾਨੂੰ ਆਹ ਲਕੀਰਾਂ ਦਿਖਾਉਣ ਦੀ ਸਮਝਦੇ ਹੋ ਕਿ ਨਹੀਂ? ਜੇ ਲਈ ਕਵੇ ਨਾ ਕੀ ਦਿਖਾ, ਆਪਣੇ ਹੱਥ ਦੀ ਲਕੀਰ ਦਿਖਾ, ਤਾਂ ਫਿਰ ਕਵਾਂਗੇ, ਕਿਉਂਕਿ ਗੱਲ ਹੁਣੇ ਬਣੀ ਹੈ, ਤੈਨੂੰ ਆਪਣੇ ਦਿਲ 'ਚ ਲਿਖ ਲਿਓ ਕਿ ਕਵੇ ਕਿ ਆਪਣੇ ਹੱਥ ਦੀ ਲਕੀਰ ਦਿਖਾ, ਕੱਢੋ ਆਪਣੇ ਮਾਲਕ ਦੀ ਤਸਵੀਰ। ਬੋਲੋ, ਸਮਝਦੇ ਹੋ ਕਿ ਨਹੀਂ? ਕਿ ਉਹਨੂੰ ਆਪਣੇ ਮਾਲਕ ਦੀ ਤਸਵੀਰ ਦਿਖਾ, ਕਿਉਂਕਿ ਇਹ ਉਹ ਤਾਕਤ ਜਿਹੜੀ ਤਕਦੀਰਾਂ ਨੂੰ ਵੀ ਨਾਮੁਮਕਿਨ ਨੂੰ ਮੁਮਕਿਨ। ਤਾਂ ਹੀ ਤਾਂ ਕਹਿੰਦੇ ਮੈਨੂੰ ਆਪਣੇ ਮਾਲਕ ਤੇ ਪੂਰਾ, ਮੈਨੂੰ ਆਪਣੇ ਮਾਲਕ ਤੇ ਪੂਰਾ, ਮੈਨੂੰ ਆਪਣੇ ਮਾਲਕ ਤੇ ਪੂਰਾ, ਮੇਰਾ ਮਾਲਕ ਮੇਰੇ, ਮੇਰਾ ਮਾਲਕ ਮੇਰੇ, ਮੇਰਾ ਮਾਲਕ ਮੇਰੇ। ਉਹ ਜੇ ਮਾਲਕ ਨਾਲ ਤਾਂ ਕੀ ਲਕੀਰਾਂ ਦੀ ਫਿਕਰ, ਕੀ ਤਕਦੀਰਾਂ ਦੀ ਫਿਕਰ। ਇਸ ਲਈ ਜੋ ਬਾਤ ਮਾਨਤੇ ਹੈ ਫਕੀਰੋਂ ਕੀ, ਵੋ ਫਿਕਰ ਨਹੀਂ ਕਰਤੇ ਹਾਥੋਂ ਕੀ ਲਕੀਰੋਂ ਕੀ। ਜੋ ਭਰੋਸਾ ਕਰਤੇ ਹੈਂ ਖੁਦ ਪਰ ਔਰ ਖੁਦਾ ਪਰ, ਵੋ ਰਾਹ ਬਦਲ ਦੇਤੇ ਹੈਂ ਤਕਦੀਰੋਂ ਕੀ। ਬੰਦਾ ਕਹਿੰਦਾ ਤੇਰੀ ਤਕਦੀਰ ਦੇ ਰਸਤੇ 'ਚ ਦੋ ਔਕੜਾਂ ਬੜੀਆਂ ਹੈ, ਮੁਸ਼ਕਿਲਾਂ ਬੜੀਆਂ ਹੈ, ਤਾਂ ਬੰਦਾ ਕਹਿੰਦਾ ਅੱਛਾ ਤਕਦੀਰ ਦਾ ਰਸਤਾ ਇਦਾਂ ਦਾ ਹੈ, ਤਾਂ ਮੈਨੂੰ ਆਪਣੇ ਤੇ ਤੇ ਤਾਂ ਆਪਣੇ ਮਾਲਿਕ ਤੇ ਭਰੋਸਾ ਹੈ, ਲੈ ਫਿਰ ਮੈਂ ਰਸਤਾ ਹੀ ਬਦਲ ਦਿੰਦਾ। ਉਹ ਰਾਹ ਬਦਲ ਦੇਤੇ ਹੈ ਤਕਦੀਰੋਂ ਕੀ। ਉਹ ਤਕਦੀਰਾਂ ਦੀ ਫਿਕਰ ਨਹੀਂ ਕਰਦੇ। ਕਈ ਕਹਿੰਦੇ ਨਾ ਦੇਖਿਓ ਮੇਰੇ ਜੀਵਨ ਦੇ ਰਸਤੇ ਹੀ ਮੇਰੀ ਤਕਦੀਰ 'ਚ ਕੀ ਲਿਖਿਆ ਹੈ। ਤਾਂ ਜਿਹੜੇ ਮਾਲਕ ਦੇ ਹੋ ਗਏ ਉਹ ਕਹਿੰਦੇ ਛੱਡ ਕੀ ਲਿਖਿਆ ਹੈ, ਇੰਨਾ ਵਿਸ਼ਵਾਸ ਹੈ ਕਿ ਜੋ ਚਾਹਾਂਗੇ ਵਿਸ਼ਵਾਸ ਨਾਲ ਪਾ ਕੇ ਦਿਖਾਵਾਂਗੇ। ਪੁੱਛਦਾ ਤਾਂ ਉਹ ਹੈ ਜਿਹਨੂੰ ਆਪਣੇ ਤੇ ਵਿਸ਼ਵਾਸ ਨਾ ਹੋਵੇ। ਜਿਹਨੂੰ ਆਪਣੇ ਤੇ ਵਿਸ਼ਵਾਸ ਹੋਵੇ ਕਿ ਮੇਰਾ ਮਾਲਿਕ ਮੇਰੇ ਨਾਲ ਹੈ, ਮੈਂ ਬਸ ਸੋਚਣਾ ਆ, ਮਿਹਨਤ ਕਰਨੀ ਹੈ ਤਾਂ ਮੈਨੂੰ ਮਿਲੇਗਾ। ਤਾਂ ਜਿਹਨਾਂ ਨੂੰ ਆਪਣੇ ਆਪ ਤੇ ਵਿਸ਼ਵਾਸ ਹੁੰਦਾ ਪੁੱਛਦੇ ਨਹੀਂ ਹੈ ਕਿ ਮੇਰਾ ਦਿਨ ਕਿੱਦਾਂ ਦਾ ਹੋਏਗਾ। ਹੁਣ ਕਈ ਨਾ ਦੇਖਿਆ ਸਵੇਰੇ ਸਵੇਰੇ ਅਖਬਾਰ ਖੋਲ ਕੇ ਰਾਸ਼ੀ ਫਲ ਪੜ੍ਹਦੇ ਐ, ਕੀ ਹੈ ਭਾਈ ਅੱਜ ਦਾ ਦਿਨ ਕਿੱਦਾਂ ਦਾ ਹੋਏਗਾ, ਤੇਰਾ ਅੱਜ ਦਾ ਹਫਤਾ ਕਿੱਦਾਂ ਦਾ ਹੋਏਗਾ। ਇਹਦਾ ਮਤਲਬ ਤੈਨੂੰ ਆਪਣੇ ਤੇ ਆਪਣੇ ਰੱਬ ਤੇ ਵਿਸ਼ਵਾਸ ਹੈ ਹੀ ਨਹੀਂ। ਕਿਉਂਕਿ ਜੇ ਆਪਣੇ ਤੇ ਵਿਸ਼ਵਾਸ ਹੋਵੇ ਤਾਂ ਬੰਦਾ ਸੋਚੇ ਉਹ ਪੜ੍ਹਨਾ ਕੀ ਹੈ। ਜੇ ਪੁੱਛੇ ਤੇਰਾ ਦਿਨ ਕਿੱਦਾਂ ਦਾ ਹੋਏਗਾ ਤਾਂ ਬੰਦਾ ਕਵੇ ਮੈਨੂੰ ਵਿਸ਼ਵਾਸ ਹੈ ਮੇਰਾ ਮਾਲਿਕ ਮੇਰੇ ਨਾਲ ਹੈ, ਜਿੱਦਾਂ ਦਾ ਮੈਂ ਚਾਹੂੰਗਾ ਉਦਾਂ ਦਾ ਹੋਏਗਾ। ਜੇ ਮੈਂ ਸੋਚ ਲਿਆ ਅੱਜ ਹੱਸਣਾ ਹੈ ਤਾਂ ਹੱਸਾਂਗੇ, ਜੇ ਸੋਚ ਲਿਆ ਅੱਜ ਨੱਚਣਾ ਆ ਨੱਚਾਂਗੇ, ਜੇ ਸੋਚ ਲਿਆ ਅੱਜ ਆਹ ਕਰਨਾ ਕਰਾਂਗੇ, ਕਿਉਂਕਿ ਆਪਣੇ ਆਪ ਤੇ ਤਾਂ ਉਹ ਮਾਲਿਕ ਤੇ ਮੈਨੂੰ ਪੂਰਾ।
ਤਾਂ ਜਿਹੜੇ ਕਮਜ਼ੋਰ ਜਿਹੇ ਹੁੰਦੇ ਆ, ਸਮਝਣਾ ਜ਼ਰਾ, ਜਿੱਦਾਂ ਹੁਣ ਸਮਝ ਲਓ ਇੱਕ ਬੰਦਾ ਘੋੜੇ ਤੇ ਬੈਠਾ ਹੈ, ਘੋੜੇ ਤੇ ਬੈਠਾ, ਲਗਾਮ ਹੱਥ 'ਚ ਆ, ਪਰ ਕਮਜ਼ੋਰ ਜਿਹਾ, ਮਰੀਅਲ ਜਿਹਾ ਹੈ, ਲਗਾਮ ਵੀ ਨਹੀਂ ਖਿੱਚ ਹੁੰਦੀ। ਤਾਂ ਕੋਈ ਪੁੱਛਦਾ ਹੈ, ਭਾਈ ਸਾਹਿਬ ਕਿੱਧਰ ਜਾ ਰਹੇ ਹੋ? ਉਹ ਚੁੱਪ। ਉਹ ਕਹਿੰਦਾ ਕਿੱਧਰ ਜਾ ਰਹੇ ਹੋ? ਉਹ ਫਿਰ ਚੁੱਪ। ਤੀਜੀ ਵਾਰ ਪੁੱਛਿਆ ਕਿੱਧਰ ਜਾ ਰਹੇ ਹੋ, ਬੋਲਦਾ ਕਿਉਂ ਨਹੀਂ? ਉਹ ਕਹਿੰਦਾ ਭਾਈ ਮੈਨੂੰ ਕੀ ਪੁੱਛਦਾ ਆ, ਆਹ ਘੋੜੇ ਨੂੰ ਪੁੱਛ ਲੈ, ਜਿੱਧਰ ਲੈ ਗਿਆ ਉੱਧਰ ਚੱਲ ਜਾਣਾ। ਮੇਰੇ 'ਚ ਤਾਂ ਲਗਾਮ ਖਿੱਚਣ ਦੀ ਵੀ ਤਾਕਤ ਹੈ ਨਹੀਂ, ਤਾਂ ਜੇ ਮੇਰੇ 'ਚ ਤਾਕਤ ਹੀ ਹੈ ਨਹੀਂ ਤਾਂ ਮੈਨੂੰ ਕੀ ਪਤਾ ਕਿੱਧਰ ਜਾਣਾ, ਹੁਣ ਤਾਂ ਜਿੱਧਰ ਘੋੜੇ ਦਿਲ ਕਰੇ ਲੈ ਜਾਵੇ। ਤਾਂ ਜਿਹੜੇ ਸਾਡੇ ਵਰਗੇ ਸਟਰੋਂਗ ਹੁੰਦੇ ਆ, ਉਹ ਕਹਿੰਦੇ ਜੇ ਕਿਸਮਤ ਦਾ ਘੋੜਾ ਅੜੀਅਲ ਵੀ ਹੋਇਆ ਨਾ, ਲਗਾਮ ਸਾਡੇ ਹੱਥ 'ਚ ਹੈ, ਉਹ ਜੇ ਨਾ ਇੱਧਰ ਵੀ ਜਾਣਾ ਹੋਵੇ ਤਾਂ ਇਹਨੂੰ ਆਪਣੀ ਮਰਜ਼ੀ ਨਾਲ ਲੈ ਕੇ ਜਾਵਾਂਗੇ ਜਿੱਧਰ ਚਾਹੁੰਦੇ ਹਾਂ ਅਸੀਂ। ਇਹ ਹੈ ਸਾਡੀ ਤਾਕਤ। ਇਹਦਾ ਮਤਲਬ ਕੀ ਕਿ ਦਿਨ ਜਿੱਦਾਂ ਦਾ ਕਿਸਮਤ 'ਚ ਹੋਏਗਾ ਕਰ ਦੇਵਾਂਗੇ। ਇਹ ਤਾਂ ਬੈਠਾ ਰਹਿ ਘਰੇ ਹੀ, ਹੱਥ ਪੈਰ ਨਾ ਹਿਲਾ, ਕਿਸਮਤ 'ਚ ਹੋਇਆ ਤਾਂ ਪਾਣੀ ਆ ਜਾਊ, ਕਿਸਮਤ 'ਚ ਹੋਇਆ ਤਾਂ ਬੈੱਡ ਤੇ ਬੈਠੇ ਸ਼ਾਵਰ ਹੋ ਜਾਊ, ਹੱਥ ਪੈਰ ਤਾਂ ਹਿਲਾਣੇ ਪੈਂਦੇ ਆ ਕਿ ਨਹੀਂ? ਹੁਣ ਤੁਸੀਂ ਘਰ 'ਚ ਬੈਠੇ ਹੋ ਇਦਾਂ, ਭਾਈ ਕਿੱਦਾਂ ਬੈਠਾ, ਨਹਾਣਾ ਨੂਣਾ ਨਹੀਂ ਨਾ, ਕਿਸਮਤ 'ਚ ਹੋਇਆ ਤਾਂ ਆਪੇ ਹੀ ਨਹਾ ਲਵਾਂਗੇ। ਉਹ ਰੋਟੀ ਰੂਟੀ ਨਹੀਂ ਖਾਣੀ ਆ, ਜਾਣਾ ਨਹੀਂ, ਕਿਸਮਤ 'ਚ ਹੋਇਆ ਚਲੇ ਜਾਵਾਂਗੇ। ਤਾਂ ਇਦਾਂ ਬੈਠਿਆਂ ਕੀ ਹੋਣਾ ਫਿਰ? ਤਾਂ ਜਿਹੜਾ ਬੰਦਾ ਪਾਵਰਫੁੱਲ ਹੁੰਦਾ ਨਾ, ਯਕੀਨ ਹੈ, ਉਹ ਕਹਿੰਦੇ ਛੱਡ ਕਿਸਮਤ ਨੂੰ, ਸੋਚ ਲਿਆ ਇੱਥੇ ਜਾਣਾ ਆ ਤਾਂ ਜਾਣਾ ਆ, ਆਹ ਕਰਨਾ ਆ, ਤਾਂ ਜੇ ਰਸਤੇ 'ਚ ਰੁਕਾਵਟਾਂ ਵੀ ਹੋਈਆਂ ਤਾਂ ਵੀ ਮੰਜ਼ਿਲ ਤੇ ਪਹੁੰਚ ਕੇ ਦਿਖਾਵਾਂਗੇ, ਕਿਉਂਕਿ ਅਸੀਂ ਆਪਣੇ ਦਿਨ ਦੀ ਡੋਰ, ਯਾਨੀ ਕਹਿਣ ਦਾ ਮਤਲਬ ਹੁਣ ਜਿਹੜੇ ਕਮਜ਼ੋਰ ਹੁੰਦੇ ਆ ਨਾ, ਉਹਨਾਂ ਨੂੰ ਜਿੱਥੇ ਬਿਠਾ ਦਿਓ ਬਹਿ ਜਾਂਦੇ ਆ, ਤਾਂ ਜਿਹੜੇ ਸ਼ਕਤੀਸ਼ਾਲੀ ਹੁੰਦੇ ਉਹਨਾਂ ਨੂੰ ਮੰਚ ਵਾਲੇ ਹੀ ਪੁੱਛਦੇ, ਦੱਸੋ ਕਿੱਥੇ ਬੈਠਣਾ ਪਸੰਦ ਕਰੋਗੇ? ਸਮਝਦੇ ਹੋ ਕਿ ਨਹੀਂ? ਹੁਣ ਕਿ ਰੱਬ ਵੀ ਕਹਿੰਦਾ ਹੈ ਕਿ ਆਪਣੇ ਆਪ ਨੂੰ ਇੰਨਾ ਮਜ਼ਬੂਤ ਬਣਾ, ਆਪਣੇ ਵਿਸ਼ਵਾਸ ਨੂੰ ਇੰਨਾ ਮਜ਼ਬੂਤ ਬਣਾ, ਆਪਣੇ ਹਿੰਮਤ ਨੂੰ ਇੰਨਾ ਬੜਾ ਕਰ ਕਿ ਇਹ ਨਾ ਹੋਵੇ ਕਿ ਕਿਸਮਤ ਜਿੱਧਰ ਲੈ ਜਾਊਂ, ਬਲਕਿ ਕਿਸਮਤ ਵੀ ਤੈਨੂੰ ਪੁੱਛੇ ਭਾਈ ਦੱਸ ਜਾਣਾ ਕਿੱਥੇ ਹੈ, ਕਿਉਂਕਿ ਹੁਣ ਮੇਰੀ ਲਗਾਮ ਤਾਂ ਤੇਰੇ ਹੱਥ 'ਚ ਹੈ, ਤੂੰ ਤਾਂ ਹੈ ਹੀ ਇੰਨਾ ਮਜ਼ਬੂਤ।